ਦੋਸਤੋ, ਜਿਹੜੇ ਵੀ ਸਾਡੇ ਵੀਰ ਭਾਈ ਪਿੰਡ ਜਖੇਪਲ ਤੋਂ ਚੀਮਿਆਂ ਵੱਲ ਨੂੰ ਜਾਂਦੇ ਨੇ, ਉਹ ਆਪਣਾ ਜ਼ਰੂਰ ਧਿਆਨ ਰੱਖੋ। ਮਤਲਬ ਇੱਥੇ ਤੁਸੀਂ ਦੇਖੋਗੇ ਇੰਨਾ ਕੁ ਮਿੱਟੀ ਪਾ ਕੇ ਰਸਤਾ ਬਣਾਇਆ ਗਿਆ ਹੈਗਾ ਤੇ ਆਹ ਵੀ ਇੱਕ ਛੋਟਾ ਹਾਥੀ ਹੁੰਦਾ ਜਿਹੜਾ ਉਹ ਖੁੱਭ ਚੁੱਕਿਆ ਹੈਗਾ। ਸੋ ਸਾਡੀ ਬੇਨਤੀ ਹੈਗੀ, ਜਿਹੜੇ ਸਾਡੇ ਵੱਡੇ ਸਾਧਨ ਨੇ ਜਿਹੜੇ ਸਾਡੇ ਵੱਡੇ ਸਾਧਨ ਨੇ ਉਹ ਲੈ ਕੇ ਨਾ ਆਓ ਇੱਧਰ ਦੀ, ਕਿਉਂਕਿ ਇੱਥੋਂ ਸਿਰਫ ਜਿਵੇਂ ਕੋਈ ਮੋਟਰਸਾਈਕਲ ਆ ਜਾਂ ਕੋਈ ਰੇਹੜੀ ਆ, ਉਹ ਮਸ਼ੀਨਰੀਆਂ ਹੀ ਲੰਘਦੀਆਂ ਨੇ। ਤੇ ਇਸ ਪੁਲ ਦਾ ਜਿਹੜਾ ਕੰਮ ਆ ਉਹ ਜਾਰੀ ਹੈਗਾ, ਚੱਲ ਰਿਹਾ ਹੈਗਾ। ਇੱਧਰ ਦੇਖ ਸਕਦੇ ਹੋ ਪੋਕਲੈਨ ਮਸ਼ੀਨ ਕੰਮ ਕਰ ਰਹੀ ਹੈਗੀ। ਤੇ ਇਹ ਜਿਹੜਾ ਪੁਲ ਸੀਗਾ ਇੱਥੋਂ ਇਹ ਜਦੋਂ ਹੁਣ ਬਰਸਾਤ ਹੋਈ ਆ ਉਸ ਉਸ ਵਕਤ ਢਾਹ ਦਿੱਤਾ ਸੀਗਾ, ਕੱਟ ਦਿੱਤਾ ਸੀਗਾ ਇਹਨਾਂ, ਕਿਉਂਕਿ ਜਿਹੜਾ ਉਹ ਪੁਲ ਆ ਰਿਹਾ ਹੈਗਾ ਸਾਹਮਣੇ ਨਵਾਂ ਬਣ ਰਿਹਾ ਹੈਗਾ, ਉਹ ਪੁਲ ਇਹ ਇੱਥੋਂ ਜਾ ਕੇ ਇੱਥੇ ਮਿਲ ਜਾਣਾਗਾ। ਤਾਂ ਕਰਕੇ ਜਿਹੜਾ ਜਿੱਥੋਂ ਇਹ ਢਾਹਿਆ ਗਿਆ ਹੈਗਾ ਇੱਥੇ ਦੀਆਂ ਹਲੇ ਹੋਰ ਬੁਰਜੀਆਂ ਲੱਗਣੀਆਂ ਤੇ ਨਵੇਂ ਪੁਲ ਦੀਆਂ, ਤੇ ਤਾਂ ਕਰਕੇ ਇਹਨੂੰ ਢਾਹ ਦਿੱਤਾ ਸੀਗਾ। ਤੇ ਇਤਨੇ ਬਰਸਾਤ ਹੋਣ ਲੱਗ ਗਈ ਤੇ ਉਹਦੇ ਕਰਕੇ ਫਿਰ ਜਿਹੜੇ ਇੱਧਰ ਘਰ ਦੱਸੇ ਨੇ ਇਹਨਾਂ ਦੇ ਕੋਈ ਮਰਗਤ ਹੋਈ ਸੀਗੀ ਤੇ ਬਹੁਤ ਦੂਰ ਜਾ ਕੇ ਮਤਲਬ ਰਸਤਾ ਮਿਲਦਾ ਸੀਗਾ। ਤਾਂ ਕਰਕੇ ਫਿਰ ਇੱਥੋਂ ਦੀ ਪੰਚਾਇਤ ਨੇ ਇੰਨੇ ਥਾਂ ਦੇ ਵਿੱਚ ਦੁਬਾਰੇ ਮਸ਼ੀਨ ਬੁਲਾ ਕੇ ਮਿੱਟੀ ਪਾਈ ਹੋਈ ਆ। ਦੇਖੋ, ਜਿਹੜੇ ਕਿ ਸਾਡੇ ਵੱਡੇ ਸਾਧਨ ਨੇ ਉਹ ਲੈ ਕੇ ਨਾ ਆਓ ਇੱਥੋਂ, ਮੋਟਰਸਾਈਕਲ ਜ਼ਰੂਰ ਲੰਘਦੇ ਨੇ। ਇਹ ਤਸਵੀਰਾਂ ਨੇ ਪਿੰਡ ਜਖੇਪਲ ਦੀਆਂ। ਜਖੇਪਲ ਤੋਂ ਜਦੋਂ ਅਸੀਂ ਚੀਮੇ ਵੱਲ ਜਾਂਦੇ ਹੈਗੇ, ਆਹ ਦੇਖ ਸਕਦੇ ਹੋ ਮਸ਼ੀਨ, ਜੇਸੀਬੀ ਮਸ਼ੀਨ ਚੱਲ ਰਹੀ ਹੈ ਕੀ ਕੰਮ। ਤੇ ਹੁਣ ਨਾਲਾ ਬਿਲਕੁਲ ਸੁੱਕ ਚੁੱਕਿਆ ਗਾ। ਜੇ ਅਸੀਂ ਪੰਜ ਸੱਤ ਦਿਨ ਪਹਿਲਾਂ ਦੀ ਗੱਲ ਕਰਾਂਗੇ, ਇੱਥੇ ਇਸ ਪੁਲ ਦੇ ਉੱਤੋਂ ਵੀ ਘੱਟੋ ਘੱਟ ਚਾਰ ਫੁੱਟ ਪਾਣੀ ਚੱਲ ਰਿਹਾ ਸੀਗਾ ਇਸ ਪੁਲ ਦੇ ਉੱਤੇ, ਤੇ ਆਹ ਨਵਾਂ ਪੁਲ ਜਿਹੜਾ ਉਹ ਬਣ ਰਿਹਾ ਹੈਗਾ। ਤੋ ਸਾਡੀ ਸਾਰੇ ਹੀ ਬੇਨਤੀ ਆ ਵੀ ਆਪਣਾ ਕੋਈ ਵੱਡੀ ਮਸ਼ੀਨਰੀ ਲੈ ਕੇ ਨਾ ਆਓ, ਤੇ ਇਹ ਰਸਤਾ ਬੰਦ ਹੈਗਾ ਤੇ ਕੰਮ ਚੱਲ ਰਿਹਾ ਹੈਗਾ ਇਸ ਦਾ। ਤੇ ਆ ਜਿਹੜੇ ਤੁਸੀਂ ਸਫਾਇਦੇ ਦੇਖ ਰਹੇ ਹੋਵੋਗੇ, ਮੈਂ ਵੀਡੀਓ ਉਸ ਦਿਨ ਵੀ ਪਾਈ ਸੀਗੀ, ਇਹ ਸਫੈਦਿਆਂ ਦੇ ਵਿੱਚ ਦੀ ਪੰਜ ਪੰਜ ਫੁੱਟ ਪਾਣੀ ਚੱਲ ਰਿਹਾ ਸੀਗਾ। ਹੁਣ ਪਾਣੀ ਬਹੁਤ ਜ਼ਿਆਦਾ ਉੱਤਰ ਹੀ ਨਹੀਂ, ਖਤਮ ਹੋ ਚੁੱਕਿਆ ਪਾਣੀ। ਦੇਖੋ, ਸੋ ਵੀਰੋ, ਜਿਹੜੇ ਵੀ ਸਾਡੇ ਜਖੇਪਲ ਤੋਂ ਇਹ ਚੀਮਿਆਂ ਵੱਲ ਨੂੰ ਜਾਂਦੇ ਨੇ ਲੋਕ, ਉਹਨਾਂ ਨੂੰ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਸੜਕ ਤੇ ਨਾ ਆਓ ਯਾਰ। ਦੇਖੋ ਤੁਸੀਂ ਹਾਲਾਤ ਦੇਖੋ ਸੜਕ ਦੇ, ਤੇ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਵਾਪਰ ਜਾਂਦਾ, ਕਈ ਤਾਂ ਸਾਡੇ ਮਤਲਬ ਬੱਚਿਆਂ ਵਾਲੀਆਂ ਵੈਨਾਂ ਵੀ ਉੱਥੋਂ ਦੀ ਧੱਕਾ ਕਰਦੇ ਨੇ, ਉਹ ਵੀ ਲੰਘਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਸਾਡੀ ਬੇਨਤੀ ਹੈ ਵੀ ਕਿਸੇ ਨੇ ਵੀ ਲੰਘਣਾ ਜਾਂ ਤਾਂ ਤੁਸੀਂ ਤੋਲਾਵਾਲ ਸਾਈਡ ਹੋ ਕੇ ਆਓ। ਤੇ ਇਸ ਮਤਲਬ ਪੁਲ ਦਾ ਜਿਹੜਾ ਕੰਮ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਤੇ ਆਹ ਜਿਹੜਾ ਰਸਤਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਸੀ ਤਾਂ ਦੋ ਕੁ ਦਿਨਾਂ ਵਾਸਤੇ ਪੰਚਾਇਤ ਨੇ ਕਰਵਾਇਆ ਸੀਗਾ, ਪਰ ਇਹ ਹੁਣ ਸਾਡੀ ਬੇਨਤੀ ਹੈ ਵੀ ਇੱਧਰ ਤੁਸੀਂ ਨਾ ਆਓ, ਵੀ ਬਿਲਕੁਲ ਹੁਣ ਇਹ ਬੰਦ ਹੋਊਗਾ। ਤੇ ਇਹ ਇੱਕ ਦੂਸਰੀ ਖੁਸ਼ਖਬਰੀ ਇਹ ਹੈ ਵੀ ਬਹੁਤ ਜਲਦ ਇਹ ਪੁਲ ਬਣ ਕੇ ਚਾਲੂ ਹੋਊਗਾ। ਇੱਥੇ ਸਿਰਫ ਇੱਕ ਬੁਰਜੀ ਲਾ ਕੇ ਇਸ ਪੁਲ ਨੇ ਹੁਣ ਜੁੜ ਜਾਣਾਗਾ ਇਹ ਸੜਕ ਦੇ ਨਾਲ, ਕਿਉਂਕਿ ਜਿਹੜਾ ਇਹ ਪੁਲ ਆ ਤੇ ਆਹ ਦੇਖੋ ਤਸਵੀਰਾਂ ਦੇ ਵਿੱਚ ਇਹ ਕਿੰਨਾ ਜ਼ਿਆਦਾ ਮਤਲਬ ਉੱਚਾ ਗਾ ਇਹ ਇਸ ਆਹ ਪਹੀ ਤੋਂ। ਜਦੋਂ ਇਹ ਪੁਲ ਕੰਪਲੀਟ ਹੋ ਗਿਆ, ਜਿਹੜੀ ਹੁਣ ਆਹ ਪਹੀ ਆ ਰਹੀ ਹੈ ਜਾਂ ਇੱਧਰੋਂ ਇਹ ਸਾਡੇ ਲੋਕ ਆਉਣਗੇ, ਇਹਦੇ ਉੱਪਰ ਇਹ ਚੜ੍ਹ ਹੀ ਨਹੀਂ ਸਕਦੇ, ਐਂਟਰ ਹੀ ਨਹੀਂ ਕਰ ਸਕਦੇ, ਕਿਉਂਕਿ ਇਹ ਤਕਰੀਬਨ ਘੱਟੋ ਘੱਟ ਦਸ ਫੁੱਟ ਪੰਦਰਾਂ ਫੁੱਟ ਉੱਚਾ ਹੋ ਜਾਣਾ ਇਸ ਪਹੀ ਦੇ ਨਾਲੋਂ। ਜਿਹੜਾ ਇਹ ਵਿਵਾਦ ਮਤਲਬ ਪਿੰਡ ਦੇ ਵਿੱਚ ਚੱਲ ਰਿਹਾ ਹੈਗਾ ਆਰਜੀ ਇੱਕ ਹੋਰ ਪੁਲ ਬਣਾਉਣ ਨੂੰ, ਉਹ ਅਸੀਂ ਕਹਾਂਗੇ ਵੀ ਸਹੀ ਸ਼ਬਦਾਂ ਦੇ ਵਿੱਚ ਉਹ ਸਹੀ ਬਣਦਾ, ਕਿਉਂਕਿ ਇੱਥੋਂ ਹੁਣ ਜਿਹੜੇ ਕੋਈ ਰੇੜਾ ਵੀ ਨਹੀਂ ਚੜ੍ਹ ਸਕਣਾ, ਬੰਦਾ ਵੀ ਨਹੀਂ ਚੜ੍ਹ ਸਕਣਾ ਜੀ ਆਹ ਪਹੀ ਤੋਂ ਲੈ ਕੇ ਉਹ ਪੁਲ ਦੇ ਉੱਪਰ। ਫਿਰ ਜਾਂ ਤਾਂ ਇੱਥੋਂ ਇਸ ਪਾਸੇ ਮੁੜਨਾ ਪਿਆ ਕਰੂਗਾ ਜਿੱਧਰ ਆਪਣਾ ਚੀਮਿਆਂ ਨੂੰ ਜਾਂਦੇ ਸੀ, ਉੱਥੋਂ ਜਾ ਕੇ ਇਹਨੇ ਮਿਕਸ ਹੋਣਾਗਾ, ਮਿਲਣਾਗਾ ਸੜਕ ਦੇ ਨਾਲ, ਉੱਥੋਂ ਦੁਬਾਰੇ ਹੋ ਕੇ ਇੱਥੋਂ ਦੀ ਐਂਟਰ ਹੋ ਕੇ ਦੁਬਾਰੇ ਚੜ੍ਹਨਾ ਪਿਆ ਕਰੂਗਾ। ਨਹੀਂ ਇੰਨਾ ਜ਼ਿਆਦਾ ਉੱਚਾ ਪੁਲ ਹੈਗਾ ਇਹ, ਜਿੰਨੇ ਵੀ ਸਾਡੇ ਦੋਨੇ ਪਾਸੇ ਪਟੜੀਆਂ ਲੱਗਦੀਆਂ ਨੇ, ਇਹਦੇ ਉੱਪਰ ਦੀ ਕੋਈ ਵੀ ਸਾਧਨ ਸਾਡਾ ਨਹੀਂ ਟੱਪ ਸਕੂਗਾ। ਦੇਖੋ ਜੋਰਾਂ ਸ਼ੋਰਾਂ ਨਾਲ ਪੂਰਾ ਕੰਮ ਚੱਲ ਰਿਹਾ ਹੈਗਾ ਸਰਕਾਰ ਵੱਲੋਂ। ਧੰਨਵਾਦ ਕਰਦੇ ਹਾਂ ਇੱਕ ਵਾਰ ਫਿਰ ਤੋਂ harpalsinghcheema ਜੀ, ਖਜ਼ਾਨਾ ਮੰਤਰੀ ਪੰਜਾਬ, ਜਿਨ੍ਹਾਂ ਨੇ ਇਹ ਪੁਲ ਨੂੰ ਪਹਿਲ ਦੇ ਆਧਾਰ ਤੇ ਕੰਮ ਕੀਤਾ ਗਿਆ ਹੈਗਾ, ਕਿਉਂਕਿ ਇਸ ਜਿਹੜਾ ਚੀਮਾ ਪਿੰਡ ਆ, ਚੀਮੇ ਪਿੰਡ ਦੇ ਵਿੱਚ ਅਕੈਡਮੀਆਂ ਹੋਰ ਬਹੁਤ ਇੰਡਸਟਰੀ ਹੈਗੀ, ਇੱਥੋਂ ਦੀ ਬਹੁਤ ਤਰ੍ਹਾਂ ਦੇ ਮਤਲਬ ਹਰ ਰੋਜ਼ ਵਹੀਕਲ ਲੰਘਦੇ ਨੇ। ਜਿਵੇਂ ਕਿ ਅਸੀਂ ਗੱਲ ਕਰਾਂਗੇ ਬੱਚਿਆਂ ਦੀਆਂ ਵੈਨਾਂ, ਬੱਚਿਆਂ ਦੀਆਂ ਵੈਨਾਂ ਇੱਥੋਂ ਦੀ ਹਰ ਰੋਜ਼ ਬਹੁਤ ਜ਼ਿਆਦਾ ਲੰਘਦੀਆਂ ਤੀਆਂ। ਅਤੇ ਦੂਸਰਾ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਉਹਨਾਂ ਦੀ ਜਨਮ ਸਥਾਨ ਭੂਮੀ ਹੋਣ ਕਰਕੇ ਇੱਥੇ ਹਰ ਸਾਲ ਚੀਮਿਆਂ ਦੇ ਵਿੱਚ ਮੇਲਾ ਭਰਦਾ ਗਾ। ਮੇਲਾ ਭਰਦਾ ਜਦੋਂ ਇਹ ਜਿਹੜਾ ਪੁਲ ਸੀਗਾ ਬਹੁਤ ਇਹ ਹਾਦਸਿਆਂ ਦਾ ਨੂੰ ਸੱਦਾ ਦਿੰਦਾ ਸੀਗਾ ਇਹ। ਸੋ ਸਾਰੇ ਹੀ ਦੋਸਤਾਂ ਦਾ ਧੰਨਵਾਦ। ਵੀਡੀਓ ਸ਼ੇਅਰ ਜ਼ਰੂਰ ਕਰੋ, ਲਾਈਕ ਕਮੈਂਟ ਜ਼ਰੂਰ ਕਰਿਓ, ਆਪਣੀ ਰਾਏ ਜ਼ਰੂਰ ਦਿਓ।